ਦਾਦੀ, ਦਾਦੀ।
ਹਾਂ ਪੁੱਤ।
ਦਾਦੀ, ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆਂ, ਅੱਜ ਮੈਨੂੰ ਨਹੀਂ ਪਤਾ, ਮੇਰੇ ਨਾਲ ਗੱਲਾਂ ਕਰ।
ਪੁੱਤ, ਤੰਗ ਨਾ ਕਰ ਮੈਨੂੰ, ਕੰਮ ਕਰ ਲੈਣ ਦੇ।
ਨਹੀਂ ਦਾਦੀ, ਤੂੰ ਮੇਰੇ ਨਾਲ ਅੱਜ ਗੱਲਾਂ ਕਰ।
ਨਹੀਂ ਪੁੱਤ, ਮੈਨੂੰ ਕੰਮ ਕਰ ਲੈਣ ਦੇ।
ਕਰ ਲੈ ਦਾਦੀ।
ਹਾਂ, ਕੀ ਕਰਾਂ, ਦੱਸ।
ਦਾਦੀ, ਦਾਦੀ।
ਹਾਂ ਪੁੱਤ।
ਜਿਵੇਂ ਦਾਦੀ ਅਸੀਂ ਖੇਡਦੇ ਸੀ, ਉਵੇਂ ਤੁਸੀਂ ਖੇਡਦੇ ਸੀ ਛੋਟੇ ਹੁੰਦੇ?
ਮੰਮੀ, ਮੈਂ ਸਕੂਲੋਂ ਆ ਗਈ, ਮੈਂ ਆਪਣੀ ਸਹੇਲੀ ਨਾਲ ਖੇਲਾਂ?
ਨਾ ਨਾ ਪੁੱਤ, ਅਜੇ ਘਰ ਦਾ ਕੰਮ ਪਿਆ ਕਰਨ ਵਾਲਾ, ਨਾਲੇ ਤਾਂ ਉਹ ਕਰਦੇ, ਨਾਲੇ ਤੇਰੇ ਭਰਾ ਦਾ ਪਿਆ ਕੰਮ ਕਰਨ ਵਾਲਾ ਸਕੂਲ ਦਾ, ਨਾਲੇ ਤੂੰ ਉਹ ਕਰਦੇ, ਨਹੀਂ ਤਾਂ ਉਹਦੇ ਕੋਲ ਛਿੱਤਰ ਪੈਣਗੇ।
ਠੀਕ ਹੈ ਮੰਮਾ।
ਦਾਦੀ, ਦਾਦੀ।
ਹਾਂ ਪੁੱਤ।
ਕਿਹੜੀ ਸੋਚਾਂ 'ਚ ਡੁੱਬ ਗਏ?
ਪੁੱਤ, ਕੁਛ ਨਹੀਂ, ਸੋਚਾਂ 'ਚ ਤਾਂ ਕੀ ਡੁੱਬਣਾ। ਅਸੀਂ ਵੀ ਖੇਡਦੇ ਹੁੰਦੇ ਸੀਗੇ, ਅਸੀਂ ਵੀ ਬਥੇਰੀ ਚੌੜ ਕਰਦੇ ਹੁੰਦੇ ਸੀ, ਪਰ ਅਸੀਂ ਡਰਦੇ ਹੁੰਦੇ ਸੀ ਪੁੱਤ ਵੀ ਕਿਤੇ ਸੱਟ ਫੇਟ ਨਾ ਵੱਜੇ। ਹੁਣ ਦੇ ਜਵਾਕ ਡਰਦੇ ਨਹੀਂ, ਤਾਂ ਹੀ ਤੈਨੂੰ ਸਮਝਾਉਂਦੇ ਪੁੱਤ, ਤੇ ਸੱਟ ਫੇਟ ਨਾ ਵੱਜੇ, ਧਿਆਨ ਨਾਲ ਖੇਡਿਆ ਕਰ।
ਠੀਕ ਹੈ ਦਾਦੀ। ਦਾਦੀ, ਦਾਦੀ।
ਹਾਂ ਪੁੱਤ।
ਦਾਦੀ, ਤੁਸੀਂ ਸਕੂਲ ਤੱਕ ਹੀ ਪੜ੍ਹੇ, ਕਿਉਂ ਪੜ੍ਹੇ? ਗਾਂਹ ਕਾਹਤੋਂ ਨਹੀਂ ਪੜ੍ਹੇ? ਤੁਸੀਂ ਕੁਛ ਬਣਨਾ ਨਹੀਂ ਸੀ?
ਬਣਨਾ ਸੀ ਪੁੱਤ।
ਮੰਮੀ, ਮੰਮੀ, ਮੈਂ ਸਕੂਲ ਪਾਸ ਕਰ ਲਿਆ, ਹੁਣ ਮੈਂ ਕਾਲਜ ਜਾਊਂਗੀ ਤੇ ਵਕਾਲਤ ਕਰੂੰਗੀ ਤੇ ਹੁਣ ਬਹੁਤ ਵੱਡੀ ਵਕੀਲ ਬਣੂੰਗੀ।
ਕੋਈ ਨਹੀਂ ਪੁੱਤ, ਹੁਣ ਤੇਰਾ ਪਾਸ ਆਊਟ ਹੋ ਗਿਆ ਭਾਵੇਂ ਸਕੂਲ, ਪਰ ਹੁਣ ਤੇਰੇ ਵਾਸਤੇ ਇੱਕ ਬਹੁਤ ਚੰਗਾ ਰਿਸ਼ਤਾ ਆਇਆ, ਠੀਕ ਹੈ? ਹੁਣ ਤੇਰਾ ਆਪਾਂ ਵਿਆਹ ਕਰਾਂਗੇ।
ਪਰ ਹੁਣ ਤਾਂ ਮੈਂ ਕਾਲਜ ਜਾ ਕੇ ਵਕਾਲਤ ਕਰਨੀ ਸੀ ਤੇ ਵਕੀਲ ਬਣਨਾ ਸੀ। ਹੁਣ ਇਹਦਾ ਮਤਲਬ ਮੇਰੇ ਸੁਪਨੇ ਟੁੱਟ ਗਏ। ਚੱਲ ਕੋਈ ਨਹੀਂ, ਮੇਰੇ ਘਰਦਿਆਂ ਨੇ ਚੰਗਾ ਹੀ ਸੋਚਿਆ ਹੋਊ ਮੇਰੇ ਬਾਰੇ।
ਦਾਦੀ, ਦਾਦੀ, ਤੁਸੀਂ ਫੇਰ ਸੋਚਾਂ 'ਚ ਡੁੱਬ ਗਏ। ਮੈਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਗਾ, ਫੇਰ ਤੁਸੀਂ ਸੋਚਾਂ 'ਚ ਡੁੱਬ ਜਾਂਦੇ।
ਬਣਨਾ ਬਣਾਉਣਾ ਛੱਡ ਪੁੱਤ, ਫਿਰ ਮੇਰਾ ਵਿਆਹ ਕਰਤਾ।
ਦਾਦੀ, ਦਾਦੀ, ਤੁਸੀਂ ਵਿਆਹ ਤੋਂ ਬਾਅਦ ਘੁੰਮਣ ਗਏ ਸੀਗੇ?
ਜੀ, ਮੈਂ ਸੋਚੀ ਜਾਂਦੀ ਸੀ ਕਿ ਆਪਾਂ ਘੁੰਮਣ ਚੱਲੀਏ।
ਆਪਾਂ ਐਂ ਕਰਦੇ ਆਂ, ਘੁੰਮਣ ਬਾਅਦ ਚੋਂ ਚੱਲਾਂਗੇ, ਆਪਣੀ ਕਿਸ਼ਤ ਆ ਗਈ। ਜੇ ਤੇਰੇ ਕੋਲ ਥੋੜੇ ਘਣੇ ਪੈਸੇ ਹੈਗੇ ਤਾਂ ਦੇ ਦੇ, ਆਪਾਂ ਇੱਕ ਵਾਰੀ ਕਿਸ਼ਤ ਭਰ ਦਈਏ, ਫੇਰ ਚੱਲਾਂਗੇ ਘੁੰਮਣ।
ਜਿਹੜੀ ਪਹਿਲਾਂ ਆਪਣੀ ਕਿਸ਼ਤ ਆਪਾਂ ਪਹਿਲਾਂ ਉਹ ਭਰ ਲੈਂਦੇ ਹਾਂ, ਜਿਹੜੇ ਜ਼ਰੂਰੀ ਕੰਮ ਆਪਾਂ ਪਹਿਲਾਂ ਉਹ ਕਰ ਲੈਂਦੇ ਹਾਂ। ਆਹ ਘੁੰਮਾ ਘੁਮਾਈ ਤਾਂ ਫੇਰ ਵੀ ਕਰ ਲਾਂਗੇ, ਸਾਰੀ ਉਮਰ ਹੀ ਪਈ ਹੈ ਘੁੰਮਣ ਨੂੰ ਤਾਂ।
ਓ ਹੋਏ ਯਾਰ, ਦਾਦੀ ਦੀ ਵੀ ਹੱਦ ਹੋਈ ਪਈ ਹੈ, ਦਾਦੀ ਫੇਰ ਸੋਚਾਂ 'ਚ ਡੁੱਬ ਗਈ। ਓ ਦਾਦੀ, ਦਾਦੀ।
ਹਾਂ ਪੁੱਤ।
ਫੇਰ ਸੋਚਾਂ 'ਚ ਡੁੱਬ ਗਈ ਤੂੰ।
ਤੂੰ ਮੇਰੇ ਤੋਂ ਚਪੇੜੇ ਨਾ ਖਾ ਲਈਂ, ਬੱਚਾ ਘੁੰਮਣ ਦਾ।
ਦਾਦੀ, ਤੁਸੀਂ ਉਹ ਸਭ ਛੱਡੋ, ਤੁਸੀਂ ਐਂ ਦੱਸੋ, ਤੁਹਾਡਾ ਕੋਈ ਸ਼ੌਂਕ ਹੈ ਨਹੀਂ ਸੀ?
ਸੀਗਾ ਪੁੱਤ।
ਕੀ?
ਹੁਣ ਤਾਂ ਨਾ ਮੇਰੇ ਕੋਲ ਪੈਸੇ ਹੈਗੇ, ਮੈਨੂੰ ਬਹੁਤ ਸ਼ੌਂਕ ਹੈ ਕਾਂਟੇ ਬਣਾਉਣ ਦਾ, ਹੁਣ ਤਾਂ ਮੈਂ ਕਾਂਟੇ ਬਣਾ ਲੈਂਦੀ ਹਾਂ।
ਮੰਮੀ, ਸਾਡੇ ਸਕੂਲੋਂ ਨਾ ਟ੍ਰਿਪ ਚੱਲੀ ਐ, ਡੈਡੀ ਨੇ ਤਾਂ ਮਨਾ ਕਰਤਾ ਪੈਸੇ ਦੇਣ ਤੋਂ। ਤੇਰੇ ਕੋਲ ਥੋੜੇ ਬਹੁਤੇ ਪੈਸੇ ਹੈਗੇ ਤਾਂ ਮੈਨੂੰ ਦੇ ਦੇ, ਮੈਂ ਜਾ ਵੜੂੰ।
ਚੱਲ ਠੀਕ ਹੈ ਪੁੱਤ, ਲੈ ਜੀਂ, ਕੋਈ ਨਹੀਂ, ਥੋੜੇ ਬਹੁਤੇ ਪੈਸੇ ਹੈਗੇ ਦੇ ਦੂੰਗੀ। ਚੱਲ ਜਵਾਕਾਂ ਦਾ ਸ਼ੌਂਕ ਜ਼ਰੂਰੀ ਹੈ, ਮੈਂ ਤਾਂ ਕਾਂਟੇ ਫੇਰ ਵੀ ਬਣਾ ਲੂੰਗੀ, ਮੇਰੇ ਤਾਂ ਫੇਰ ਵੀ ਬਣ ਜਾਣਗੇ। ਇਹਨੂੰ ਦੇ ਦਿੰਦੀ ਹਾਂ ਪੈਸੇ।
ਬਸ ਦਾਦੀ, ਹੁਣ ਮੇਰੀ ਲਾਸਟ ਗੱਲ ਆ, ਬਸ ਆਹ ਲਾਸਟ ਗੱਲ ਦੱਸ ਦਿਓ।
ਦੱਸ ਪੁੱਤ।
ਦਾਦੀ, ਦਾਦੀ, ਹੁਣ ਤਾਂ ਤੁਹਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਹੋ ਗਈਆਂ, ਹੁਣ ਤਾਂ ਤੁਸੀਂ ਆਪਦੇ ਚਾਅ ਪੂਰੇ ਕਰੋ ਤੇ ਘੁੰਮਣ ਜਾਇਆ ਕਰੋ।
ਮਾਂ।
ਹਾਂ ਪੁੱਤ।
ਤੂੰ ਇੱਕ ਕੰਮ ਹੀ ਕਰ ਦੇ, ਅਸੀਂ ਤਾਂ ਜਾਣਾ ਹੈਗਾ ਘੁੰਮਣ, ਮੈਂ ਤੇ ਇਹਦੀ ਮੰਮੀ ਨੇ, ਤੇ ਤੁਸੀਂ ਪਲੀਜ਼ ਨੂੰ ਬੱਚੇ ਨੂੰ ਸਾਂਭ ਲਓਗੇ ਤੇ ਨਾਲੇ ਘਰ ਦਾ ਧਿਆਨ ਰੱਖਿਓ, ਚੰਗਾ?
ਚੰਗਾ।
ਅਸੀਂ ਵਾਹਵਾ ਚਿਰ ਹੋ ਗਿਆ, 2-4 ਮਹੀਨੇ ਹੋ ਗਏ ਕਿਤੇ ਨਹੀਂ ਗਏ, ਤੈਨੂੰ ਵੀ ਪਤਾ।
ਅੱਛਾ।
ਠੀਕ ਹੈ, ਤੇ ਤੁਸੀਂ ਇਹਦਾ ਧਿਆਨ ਰੱਖਿਓ ਤੇ ਅਸੀਂ ਆ ਜਾਂਗੇ ਛੇਤੀ। ਤੁਸੀਂ ਘਰ ਦਾ ਵੀ ਧਿਆਨ ਰੱਖਣਾ ਤੇ ਨਾਲ ਇਹਦਾ।
ਚੰਗਾ।
ਆਇਆ ਚੱਲੀਏ ਓਏ।
ਔਰਤ ਆਪਣੇ ਸੁਪਨੇ ਤੇ ਆਪਣੀ ਜ਼ਿੰਦਗੀ ਨੂੰ ਭੁਲਾ ਕੇ ਹਮੇਸ਼ਾ ਆਪਣੇ ਪਰਿਵਾਰ ਨੂੰ ਸਮਰਪਿਤ ਰਹਿੰਦੀ ਹੈ। ਇਹ ਸਿਲਸਿਲਾ ਉਸ ਦੇ ਜਨਮ ਤੋਂ ਲੈ ਕੇ ਮੌਤ ਤੱਕ ਚੱਲਦਾ ਹੀ ਰਹਿੰਦਾ।